ਆਹ ਆਪਣਾ ਟੈਂਟ ਹੈ ਮਿੱਤਰੋ, ਇਹਦਾ ਨਾ ਆਪਾਂ ਸਾਈਡਾਂ ਲਵਾਉਣੀਆਂ ਨੇ ਤੇ ਇਹਦੇ ਆਪਾਂ ਇੱਕ ਮੇਨ ਜਿਹੜਾ ਆਪਣੀ ਐਂਟਰੀ ਵਾਸਤੇ ਗੇਟ ਹੋਊਗਾ ਉਹ ਲਾਉਣਾ ਆ, ਤੇ ਬਾਕੀ ਸਾਰਾ ਕਵਰ ਕਰਾਂਗੇ ਸਾਈਡਾਂ ਤੋਂ, ਨੀਚੇ ਤੋਂ ਵੀ ਕਵਰ ਕਵਰ ਕਰਾਂਗੇ। ਮਤਲਬ ਪੂਰਾ ਹੈਵੀ ਤੇ ਮਜ਼ਬੂਤ ਲਿਆਂਦਾ ਆਪਾਂ ਵਧੀਆ ਚ। ਛੋਟੇ ਮਿਲਦੇ ਸੀ ਪਰ ਆਪਾਂ ਆਪ ਲਿਆ ਆਹ ਲਿਆਂਦਾ ਹੈ, ਚਲੋ ਥੋੜ੍ਹਾ ਹੈਵੀ ਹੋ ਜਾਊਗਾ ਤੇ ਮਜ਼ਬੂਤ ਹੋ ਜਾਏਗਾ। ਚੱਕ ਪੱਤੇ ਚੱਕ ਸਾਰੇ ਨੇੜੇ ਕਰ ਲੈ ਆਪਣੇ। ਆ ਇਹਨਾਂ ਡੰਡੇ ਨਾਲ ਇਕੱਠੇ ਕਰਨਾ। ਉਹ ਡੰਡਾ ਪਿਆ ਤੇਰੇ ਕੋਲ,
ਠੰਡਾ ਕਿੱਥੇ ਜੀ?
ਉਹ ਆਹ ਦੇ ਚਾਚਾ, ਆਹ ਦੇ, ਆ ਪੱਤੇ ਇਕੱਠੇ ਹੋ ਗਏ ਸਾਰੇ।
ਇਹ ਇਹ ਕੀ
ਉਹ ਦੇਖੋ ਦੇਖੋ ਦੇਖੀ ਦੇਖੋ ਦੇਖੋ ਉਹ ਕਿਵੇਂ ਦੇਖਦਾ। ਸੁੱਟਣਾ ਚਾਹੀਦਾ, ਲੱਕੜ ਵੀ ਚਾਹੀਦੀ ਇਹਨਾਂ ਵਾਸਤੇ।
ਇਹ ਵੀ ਗੱਲ ਹੈ।
ਵਾਹ ਦੱਸ ਡੰਡੇ
ਹੈਂ?
ਨਹੀਂ, ਅੱਜ ਤੱਕ ਬੰਦੇ ਦੇਖੇ ਨਹੀਂ ਸਾਰੇ, ਜੰਗਲੀ ਤਾਂ ਨਹੀਂ ਆ ਗਏ ਜੰਗਲ 'ਚ ਇਹਨਾਂ ਅੱਜ ਤੱਕ ਬੰਦੇ ਦੇਖੇ ਨਹੀਂ। ਉਹ ਟਾਈਮ ਸਿਰ ਆਏ ਹੁੰਦੇ ਨਾ ਸਵੇਰੇ ਸਵੇਰੇ ਵੀ।
ਅੱਛਾ, ਪਿਆਜ਼ ਮੈਗੀ ਬਸ ਕੱਟਣ ਲੱਗਾ।
ਪੱਤੇ ਪਾ ਪੱਤੇ ਜ਼ਿਆਦਾ ਲੋਕੀ ਨਾ ਦੇ ਆਣਾ।
ਲੋਕੀ ਕਹਿੰਦੇ ਮੈਂ ਕਿਹੜੀ ਪੂਜਾ ਕਰਨ ਲੱਗੇ ਬੈਠ।
ਵਧੀਆ ਮੈਗੀ ਬਣਾਵਾਂਗੇ, ਨਕਲੀ ਮੈਗੀ ਥੋੜ੍ਹਾ ਬਣਾਉਣੀ ਆਪਾਂ।
ਹੂੰ।
ਐਵੇਂ ਕੱਟ ਲਾਂ ਸਿੱਧੇ ਕਿ ਛੋਟੇ?
ਹਾਂ ਹਾਂ ਇੱਦਾਂ ਹੀ ਕੱਟੋ।
ਜਿੱਦਾਂ ਤੇਰਾ ਦਿਲ ਕਰਦਾ। ਬਾਹਰ ਕਰਦੇ ਬੰਦ ਵੀਡੀਓ ਹੁਣ। ਹੋ ਤਾਂ ਇੱਧਰ ਇੱਧਰ ਆਇਆ ਵੀ ਮੁੰਡਿਆ।
ਇਹ ਨਾ ਇਹ ਬੈਠਾ, ਤੂੰ ਆਇਆ ਇੱਧਰ ਆ ਕੇ।
ਮੇਰਾ ਫੋਨ ਕਿਹਦੇ ਕੋਲ ਹੈ ਵੀ?
ਉਹ ਮੇਰੇ ਕੋਲ ਹੀ ਹੈਗਾ।
ਉਹ ਤੇਰਾ ਹੁਣ ਕਿੱਥੇ ਜਾਣਾ?
ਨਹੀਂ, ਮੈਂ ਕਿਹਾ ਮੈਂ ਵੀ ਇੱਕ ਅੱਧਾ ਸ਼ੋਟ ਲੈ ਲਵਾਂ।
ਹੁਣ ਆਪਾਂ ਦੇਖੀਏ ਨਾ, ਪੂਰੀ ਵੀਡੀਓ ਦਿਖਾ ਦਿੰਦੇ ਹਨਾ।
ਹੂੰ।
ਇੱਕ ਮਿੰਟ, ਉਹ ਡਿੱਗ ਗਿਆ ਥੋੜਾ ਜਿਹਾ ਥੱਲੋਂ ਦੀ, ਇਸ ਕਰਕੇ।
ਤਾਂ ਹੀ ਬੰਦ ਹੀ ਨਹੀਂ ਕੀਤੀ ਮੈਂ।
ਅੱਗ ਦਾ ਧਿਆਨ ਰੱਖਿਓ, ਠੀਕ ਹੈ? ਲੱਕੜ ਲਾਈਓ ਨਾਲ ਨਾਲ ਅੱਗ 'ਚ।
ਹੂੰ।
ਓਕੇ ਜੀ, ਓਕੇ।
ਤੇ ਆ ਜ਼ਿਆਦਾ ਨਹੀਂ ਰਾੜ ਤੇ ਸਾਜੀ ਤੁਸੀਂ
ਪਿਆਜ਼ ਜ਼ਿਆਦਾ ਰਾੜਨੇ ਪੈਣੇ ਸੀ, ਹੁਣ ਸਮਾਨ ਵੀ ਘੱਟ ਹੋਇਆ।
ਇੱਕੋ ਵਾਰ ਮਾਣਾ ਸੀਗਾ ਨਾ।
ਕੱਟ ਕੇ ਤੇ ਤੇ ਇੰਨੀ ਬਰੀਕ ਕੱਟਣ ਦੀ ਲੋੜ ਨਹੀਂ ਹੈਗੀ, ਵੱਡੀਆਂ ਨਹੀਂ ਕੱਟਦੇ ਕੋਈ ਚ ਪਿਆ ਲੈਣਾ।
ਲੰਬੀ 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 ਲੰਬੀ। ਆਦਾ ਕੰਮ ਪੂਰਾ ਬਣਿਆ ਨਾ ਗੱਲਬਾਤ।
ਓਕੇ ਤਾਂ ਹੋਇਆ ਵੀ ਆ ਵੀ ਕਾਲਾ ਹੀ ਕਰਤਾ ਉਸਤਾਦ।
ਰਮਨ ਉਸਤਾਦ, ਚੱਪਲ ਪਾ ਤੇ ਉਹ ਪਰੋਂ ਜਾ।
ਹਾਂ, ਓਕੇ ਓਕੇ। ਹਾਂਜੀ ਹਾਂਜੀ।
ਕੈਮਰਾਮੈਨ ਤੇਰੇ ਨਾਲ ਬੈਠਾ ਵਾ।
ਕੈਮਰਾਮੈਨ ਮੈਨੂੰ ਕਿੱਦਾਂ ਕਹੀਏ ਹੁਣ।
ਪਿਛਲੀ ਵਾਰ ਵੀ ਰਹਿ ਗਿਆ ਸੀ ਫਿਰ ਨਾ,
ਹੂੰ
ਪਰ ਉਹਦਾ ਵੀਡੀਓ 'ਚ ਪਤਾ ਤਾਂ ਲੱਗ ਗਿਆ ਸੀ।
ਹਾਈ ਨਾ ਲਾਈ, ਹਾਈ ਨਾ ਲਾਈ, ਅੱਗ ਬਹੁਤ ਜ਼ਿਆਦੀ ਆ। ਇੰਨੀ ਕੁ ਅੱਗ ਠੀਕ ਆ। ਉਹ ਸੜਦਾ ਪਿਆ ਪਿਆਜ਼ ਦੇ ਹੋ ਗਏ ਨਾ ਇਕੱਠੇ ਸਾਰੇ।
ਹੂੰ
ਨੇੜੋਂ ਨਹੀਂ ਮੜਾ।
ਨੇੜੋਂ ਪੂਰਾ ਦੇਖੋ, ਕਰੋ ਚੈੱਕ।
ਲੈ ਵੀ ਅੱਗ ਦਾ ਪਿਆ ਬਾਹਰ ਪਹੁੰਚੀ ਹੋਈ ਉਸਤਾਦ ਜੀ। ਇਹ ਅੱਗ ਬਾਹਰ ਕਿੱਥੋਂ ਪਹੁੰਚ ਗਈ? ਇਹ ਲੱਕੜ ਹੀ ਬਾਹਰ ਭਜਾ ਦਿੱਤੀ ਗਈ ਤੁਸੀਂ।
ਉਧਰ ਕੌਫੀ ਧਰ ਦੋ।
ਹਾਂ, ਇਹ ਵੀ ਗੱਲ ਸਹੀ ਹੈ। ਦੋ ਠੇਲੇ ਜੇ ਹੋਰ ਲਾ ਕੇ ਉੱਥੇ ਕੌਫੀ ਧਰ ਦੋ।
ਹੂੰ ਠੀਕ ਹੈ,
ਪਿਆਜ਼ ਬਹੁਤ ਨੇ ਹੋਰ
ਬਹੁਤ ਆ, ਬਹੁਤ ਆ।
ਵਾਹ ਤੇਰੇ
ਪਾਈ ਰਮਨ ਮੜਾ ਪਿੰਡ।
ਤਰਸ਼ੀ ਤੇਰੀ ਹੈ ਖਾਣਾ ਯਾਰ, ਉਹਨਾਂ ਨੂੰ ਸਰਜਾ ਹੈ ਨਾ। ਮੌਸਮ ਚੇਂਜ। ਕੈਮਰਾ ਘੁਮਾਤਾ ਮੈਂ ਵੈਸੇ।
ਅਰੇ ਪਾ ਦੇ ਪਾਣੀ ਮਾੜਿਆ ਬਾਬਾ, ਬਸ ਬਸ।
ਨਹੀਂ, ਵੱਧ ਪਾਉਣਾ ਪੈਣਾ ਪਾਣੀ ਤਾਂ।
ਕਿਉਂ?
ਮੈਗੀ ਨਹੀਂ ਪਾਣੀ।
ਪੰਜ ਨੇ।
ਅੱਛਾ ਹਾਂ, ਫਿਰ ਜ਼ਿਆਦਾ ਜਾਏਗਾ ਪਾਣੀ। ਹਲੋ।
ਮੈਗੀ ਚ ਮਸਾਲੇ ਕੱਢਾਂ?
ਕੱਢਣੇ ਪੈਣੇ ਨੇ।
ਵਾਹ ਤੇਰੇ।
ਲੱਕੜ। ਸਮਝ ਆ ਸੱਕ ਜੇ ਇਕੱਠੇ ਕਰ ਲਿਆ, ਖਤਮ ਹੋ ਗਏ ਨੇ।
ਹੈਂ?
ਆ ਸੱਕ ਜੇ ਇਕੱਠੇ ਕਰ ਲਿਆ, ਖਤਮ ਹੋ ਗਏ ਨੇ।
ਪੱਤੇ।
ਆਹ ਆਹ ਆ ਚੀਜ਼ਾਂ ਸੱਕ।
ਅੱਛਾ।
ਓਏ ਚਾਚਾ, ਇਹ ਇਦਾਂ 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 ਦਾ ਵਿੱਚ ਉੱਡ ਉੱਡ ਕੇ ਪੈ ਜੂ ਕੁਛ ਨਾ ਕੁਛ। ਚੱਕਣੇ ਲਿਆ, ਚੱਕ ਕੇ ਲੈਣੇ ਪੈਣੇ ਆਪਾਂ ਨੂੰ ਸੱਕ ਜੇ ਆਹ ਵਾਲੇ। ਹਾਂ,
ਯਾਰ ਮੈਨੂੰ ਬੂਟ ਪਾਣੇ ਪੈਣੇ ਯਾਰ, ਬੂਟ ਖੋਲ।
ਆ ਚੱਪਲ ਪਾ ਪਈ ਆ ਦੇ, ਉਹ ਲੱਤੀ ਚੱਪਲ ਖੜੀ ਤੇਰੇ ਕੋਲ। ਇੱਕ ਚੱਕ ਕੇ ਮੁੜ ਆਇਆ ਤੂੰ ਤਾਂ।
ਬਹੁਤ ਹੈ।
ਇਹਦੇ ਵਿੱਚ ਨਾ ਆਵੇ ਸਿਸਟਮ ਜਿਹਾ। ਹੈਡਲਾਈਟ ਲੁੱਟ ਆਹੀ ਚੀਜ਼ਾਂ ਖਾ ਲੈਂਦਾ ਬੰਦਾ ਐਂ ਕਰਕੇ ਉਹਦੇ। ਲਾਲ ਮਿਰਚ ਮਸਾਲਾ, ਦੇਗੀ ਮਿਰਚ ਮਸਾਲਾ, ਲੂਣ।
ਮਸਾਲੇ ਪਹਿਲਾਂ ਸਾਰੇ ਪਾ ਦਿਓ, ਫਿਰ ਮਿਕਸ ਕਰੋ।
ਕਹਿੰਦਾ ਦੇਗੀ ਮਿਰਚ। ਉਹ ਯਾਰ ਬਸ ਬਸ, ਨਮਕ ਕਾਹਨੂੰ ਸੁੱਟੀ ਜਾਂਦਾ ਮੈਂ ਨਾ।
ਨਮਕ ਵੀ ਖਾਈਦਾ ਹੁੰਦਾ?
ਮਸਾਲੇ 'ਚ ਹੀ ਜ਼ਿਆਦਾ ਨਮਕ ਹੁੰਦਾ ਵਾ, ਲੋੜ ਨਹੀਂ ਪਾਉਣ ਦੀ।
ਆਹੋ, ਨਹੀਂ, ਇੰਨਾ ਥੋੜਾ, ਇੰਨਾ ਥੋੜਾ ਹੁੰਦਾ।
ਉਹ ਤਾਂ ਫਿੱਕਾ ਜਿਹਾ ਹੁੰਦਾ ਮਸਾਲਾ।
ਇਹ ਆਈ ਸਾਡੇ ਥੂਫੀਆ ਮਸਾਲੇ, ਥੂਫੀਆ।
ਕਿਹੜੇ?
ਮੈਗੀ ਅੰਦਰ ਨਹੀਂ ਤੁਹਾਨੂੰ ਦੱਸ ਕੀ ਗੱਲ ਬੱਲੇ ਮੰਨ ਜਾਣਾ ਮੰਨ ਚ ਮੈਗੀ ਤੇ ਦੇਖੀ ਕਿਹੋ ਜਿਹੀ ਬਣਨੀ।
ਚਲੋ।
ਆਂਦੀ ਖੁਸ਼ਬੂ ਹੁਣ? ਹਾਂ, ਪਾਣੀ ਕੋ ਸੁੱਟਣ ਲੱਗ ਗਿਆ ਮੈਂ
ਨਹੀਂ, ਹਜੇ ਤਾਂ ਨਹੀਂ ਆਈ ਹੈਗੀ।
ਆ ਰਹੀ ਯਾਰ, ਦੱਸ ਖੁਸ਼ਬੂ ਵੀ ਨਹੀਂ ਆ ਰਹੀ।
ਮੇਰਾ ਨੱਕ ਜਾਮ, ਫਿਰ ਤਾਂ ਨਹੀਂ ਆਈ ਹੋਣੀ ਮੈਨੂੰ।
ਤਾਂ ਨਹੀਂ ਤੈਨੂੰ ਤਾਂ ਨਹੀਂ ਆਉਣੀ।
ਚਲੋ ਲੈ ਆਈ।
ਹਨੇਰਾ ਚੈੱਕ ਕਰ ਤੂੰ ਉਸਤਾਦ ਜੀ ਹੁਣ।
ਯਾਰ ਮੈਂ ਮੂੰਹ ਮੂੰਹ ਬੜਾ ਘੱਟ ਖੋਲਦੇ ਆ ਯਾਰ, ਕਿਆ ਕਰਦਾ ਮੂੰਹ ਨਹੀਂ ਖੋਲਦੇ ਬੰਦਾ।
ਚਲੋ ਹੈਂ ਆ ਖੋਲਿਆ ਹੁਣ ਸੀ ਸਿੰਪਲ ਹਨੇਰਾ ਚੈੱਕ ਕਰਾ ਤੂੰ ਆਲੇ ਦੁਆਲੇ ਦਾ। ਹੈ ਬਾਈ
ਇਹ ਹੁਣ ਉਸਤਾਦ ਜੀ ਕਰਾਉਣਗੇ। ਰਮਨ ਦੂਰੋਂ ਪੇਟ ਲੈ ਲਿਆ ਪੂਰਾ ਵਧੀਆ ਆਇਆ ਪੂਰਾ ਉੱਤੇ ਤੱਕ ਤੱਕ ਪੂਰੀ।
ਹੋਰ ਹੋਰ
ਅੱਛਾ ਮੈਂ ਕਹਿੰਦਾ ਨਾ ਤੰਬੂ ਹੋਣਾ ਚਾਹੀਦਾ ਭਰਾਵਾ, ਬਾਕੀ ਗੱਲਾਂ ਛੱਡ ਤੂੰ।
ਪਾਣੀ ਪਾ ਲਓ ਇਹ 'ਚ ਹੋਰ।
ਤੰਬੂ ਜ਼ਰੂਰ ਆ ਹਰੇਕ ਛੋੜ ਕੇ
ਮਾੜਾ ਨੇੜੇ ਕਰੀ, ਉੱਥੇ ਬਣ ਗਿਆ ਪੂਰਾ।
ਹੂੰ।
ਬਣ ਗਈ ਮਨਚੂਰੀਅਨ ਦੀ ਗ੍ਰੇਵੀ।
ਵਧੀਆ ਆਇਆ ਕੰਮ ਯਾਰ। ਤੂੰ ਕਹਿਣਾ ਕੀ ਬਣਾਇਆ ਸਾਡਾ
ਲੈ ਜੀ ਲੈ,
ਯਾਰ। ਮੈਗੀ ਨਾ ਮੇਰੇ ਖਿਆਲ ਵੱਧ ਖੋਲੀ ਆਣੀ ਨਹੀਂ ਵਿੱਚ, ਦੇਖੀ ਹਿਸਾਬ ਦਾ ਵੀ
ਚਾਰ ਪੈਕਟ। ਉਹ ਧਿਆਨ ਨਾਲ ਧਿਆਨ ਨਾਲ ਵਾਟਾ ਮਾੜਾ ਸਿੱਧਾ ਕਰ ਦੇ ਇਹਨੂੰ, ਹੱਥ ਨਾਲ ਲਾ ਤੂੰ ਪਲਟ ਜਾਣਾ ਹੀ।
ਰਹਿਣ ਦੇ ਰਹਿਣ ਦੇ ਰਹਿਣ ਦੇ, ਮੈਂ ਆਪੇ ਦੇਖਾਂਗਾ ਇਹਨੂੰ, ਤੂੰ ਕੁਛ ਨਹੀਂ ਕਰਨਾ।
ਪਾਣੀ ਸੁੱਕੀ ਜਾਣਾ, ਪਾ ਲਓ ਮੈਗੀ ਇਹ 'ਚ, ਮੈਗੀ ਪਾ ਦਿਓ।
ਹੂੰ
ਪਾਣੀ ਘੱਟ ਜਾਣਾ ਸਹੀ ਗੱਲ, ਮੈਗੀ ਪਾ ਦੋ ਹੁਣ।
ਪਾਣੀ ਹੈ ਵੀ ਨਹੀਂ,
ਪਾਣੀ ਖਤਮ
ਥੋੜ੍ਹੇ ਰਹਿ ਗਏ ਬਸ।
ਐਂ ਪਾ ਕੇ ਤੋੜ ਕੇ ਪਾਵਾਂ?
ਪਾ ਦੇ, ਐਵੇਂ ਹੀ ਪਾ ਦੇ, ਕੋਈ ਚੱਕਰ ਵਾਲੀ ਗੱਲ ਹੀ ਨਹੀਂ।
ਆ ਵੀ ਜਾਊਗਾ, ਇੰਨਾ ਧੱਕੀ ਜਾਂਦੇ ਆ। ਹੈਂ ਹਾਂ ਖੜ ਜਾ ਯਾਰ, ਇਹਨੂੰ ਰੁਕ ਲੈ ਯਾਰ।
ਐਨੀ ਕੜਾਈ ਨਹੀਂ ਜਿੰਨੀਆਂ ਮੈਗੀਆਂ ਪਾਤੀਆਂ।
ਨਾ ਨਾ ਹੁਣ ਗਲ ਜਾਣਾ ਵਿੱਚ ਹੀ, ਆ ਜਾਣੀ ਆਰਾਮ ਨਾਲ, ਆ ਜਾਣੀ।
ਆ ਜਾਣੀ ਮਨਜੋਤ, ਆ ਜਾਣੀ ਆ।
ਪੰਜ ਹੀ ਆ। ਹਾਂ ਪੰਜਵੀਂ ਆ।
ਹੋਰ ਫਤਿਹ
ਫਤਿਹ ਕਿੱਥੇ?
ਹੂੰ
ਤਾਂ ਮੈਂ ਤੋੜ ਕੇ ਪਾਉਂਦਾ ਸੀ ਆ, ਵੇਖ ਲੈ ਪੂਰਾ ਨਹੀਂ ਆਣਾ ਹੁਣ ਹਿਸਾਬ ਤਾਂ ਵੀ।
ਪਰ ਇੰਨਾ ਪੀਣ ਨੂੰ ਰੱਖ ਲਓ ਭਰਾਵਾ, ਇੱਕ ਅੱਧਾ ਘੁੱਟ ਵੀ ਹੋ ਜਾਂਦਾ ਵਾ।
ਰੱਖ ਲਈ ਇੰਨਾ ਕੁ। ਹਾਂ
ਹੋਰ ਜੇ ਮਿਰਚ ਕਰਾਰੀ ਹੋਈ।
ਦੋ ਲੀਟਰ ਦੀਆਂ ਤਿੰਨ ਚਾਰ ਬੋਤਲਾਂ ਚਾਹੀਦੀਆਂ ਨੇ ਤਾਂ ਸਰੂਗਾ।
ਹ- ਹੱਦ ਪੰਜ, ਮਤਲਬ ਘੱਟ ਤੋਂ ਘੱਟ ਪੰਜ ਲੀਟਰ ਚਾਹੀਦਾ।
ਉਹ ਨਹੀਂ ਕੈਨ ਸਹੀ ਆ ਯਾਰ,
ਕੈਨ ਲਵਾਂਗੇ,
ਹਨਾ, ਵਾਈਟ ਜਿਹਾ ਜਿਹੜਾ ਹੁੰਦਾ ਵਾ। ਫਿਰ ਐਡਾ ਫਿਰ ਸਾਰਾ ਸਮਾਨ ਚੱਕਣਾ ਵੀ ਔਖਾ ਵਾ। ਕੈਨ ਇੱਕ ਹੋ ਗਿਆ, ਇੱਕ ਛੋਟਾ ਸਿਲੰਡਰ ਹੋ ਗਿਆ।
ਗੱਡੀ ਜ਼ਰੂਰੀ ਹੈ।
ਇਹ ਜਾਂ ਫਿਰ ਐਂ ਕਰੇ ਬਾਈ ਦਾ ਨਾ ਆਲੇ ਦੁਆਲੇ ਜੁਗਾੜ ਜਿਹਾ ਲਵਾ ਲਵੇ, ਟੰਗਣ ਵਾਲਾ ਹੁੰਦਾ ਨਾ, ਟੰਗਣ ਵਾਲਾ, ਇੱਕ ਪਾਸੇ ਸਿਲੰਡਰ ਆ ਗਿਆ, ਇੱਕ ਪਾਸੇ ਪਾਣੀ ਵਾਲਾ ਕੈਨ ਆ ਗਿਆ, ਪਿੱਛੇ ਸਮਾਨ ਲੱਦ ਦੇਵੇ, ਵਾਹ ਫਿਰ ਕੋਈ ਚੱਕਰ ਨਹੀਂ।
ਹੂੰ ਹਾਂ ਹਾਂ ਹਾਂ
ਪਰ ਚੁੱਲ੍ਹਾ ਕਾਮਯਾਬ ਹੈ।
ਹਾਂ ਹਾਂ।
ਮੈਂ ਕਿਹਾ ਮਿੱਟੀ ਤੇ ਡਿੱਗ ਨਾ ਜਾਵੇ, ਭੁਰ ਨਾ ਜਾਵੇ।
ਨਹੀਂ ਓਏ ਭਰਾਵਾ, ਜਿੰਨੀ ਅੱਗ ਤਾਂ ਗੈਸ ਨੇ ਵੀ ਨਹੀਂ ਦੇਣੀ, ਉਹਨੇ ਵੀ ਨਹੀਂ ਦੇਣੀ ਜਿੰਨੀ ਅੱਗ ਇਹ ਦੇ ਰਿਹਾ। ਹੂੰ ਇੱਥੋਂ ਨਹੀਂ ਪਤਾ, ਇੰਨੀ ਅੱਗ ਤਾਂ ਗੈਸ ਨੇ ਵੀ ਨਹੀਂ ਦੇਣੀ ਜਿੰਨੀਆਂ ਚੁੱਲ੍ਹੇ ਨੇ ਦੇਤੀ ਆ। ਇਹ ਤੂੰ ਸੇਕ ਪੈਂਦਾ, ਨਜ਼ਾਰੇ ਵਾਲਾ ਸੇਕ ਚੈੱਕ ਕਰੋ ਹੁਣ ਤੂੰ।
ਹੈ ਪੂਰੀ ਸਮੋਕੀ ਮੈਗੀ।
ਹੂੰ
ਆਲੇ ਦੁਆਲੇ ਪੂਰਾ ਜੰਗਲ ਆ।
ਪੂਰਾ ਮੁੰਡਾ। ਮੈਗੀ ਵੀ ਦੇਖ ਲਓ ਉਸਤਾਦ ਜੀ। ਪਾਣੀ ਘੱਟ ਗਿਆ ਬਸ।
ਹੂੰ ਪਾਣੀ ਦੋ ਮਾੜਾ ਹੋਰ।
ਪਾਣੀ ਦੀ ਫਤਿਹ ਹੈ।
ਲਾਈਟ ਲਾਈਟ ਤੇਰੇ ਕੋਲ?
ਆ ਰਹੀ।
ਲਾਈਟ ਤਾਂ ਮਾਰਨੀ ਪੈਣੀ ਸੱਜਣਾ। ਹੁਣ ਕੈਮਰਾ ਮਾੜਾ ਛੱਡ, ਆਪਣੇ ਕੈਮਰਾ ਫੜੀ ਰੱਖ ਤੇ ਉਹਨੂੰ ਪਤਾ ਲੱਗਣਾ ਚਾਹੀਦਾ ਨਾ ਇਹ ਵੀ ਗੱਲ ਵੀ ਇਹਨਾਂ ਦਾ ਭਾਂਡਾ ਉਲਟਣ ਲੱਗਾ ਸੀ।
ਪਾਣੀ ਚਾਹੀਦਾ? ਲੈ ਪਾਣੀ।
ਨਹੀਂ ਤਾਂ ਦੇ ਭਰਾਵਾ।
ਆ ਲੈ। ਨਹੀਂ ਕਹਿੰਦਾ ਨਾ ਪਾਣੀ ਨਹੀਂ ਆਉਂਦਾ ਪਿਆ, ਫੜ ਪਾ। ਬਣ ਗਈ ਵੈਸੇ ਯਾਰ ਏਦਾਂ ਮਨਜੋਤ, ਬਣ ਗਈ ਹੈ ਮੈਗੀ।
ਹੂੰ ਆ ਫੜ ਫਿਰ, ਬਣ ਤਾਂ ਗਈ ਵੈਸੇ
ਹੂੰ ਹੁਣ ਕੋਈ ਨੀ, ਰਿੱਲ ਲੈਂਦੇ ਪਾਣੀ ਜਿਹੜਾ ਪਾਇਆ ਵਾ।
ਮੈਗੀ, ਓਕੇ ਬਣੀ। ਅੱਗੇ ਕਰ। ਲੋ ਜੀ, ਲੋ ਜੀ ਸੱਜਣੋ, ਮੈਗੀ ਤਾਂ ਹੋ ਗਈ ਰੈਡੀ।
ਆ ਫੜੋ।
ਲੈਟੋ ਲੈਟੀ ਲੈਟ ਲਿਆਓ ਜੀ।
ਲਾਈਟ ਦਾ ਪ੍ਰਬੰਧ ਕਰੋ, ਲਾਈਟ ਕਿਹਦੇ ਕੋਲ ਹੈ?
Light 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 light.
ਲੈ ਮੈਨੂੰ ਫੜਾ ਦੇ।
ਇਹ ਆਪਾਂ ਲਾਉਣ ਲੱਗੇ ਹੁਣ ਇਹਨੂੰ ਉੱਪਰੋਂ ਦੀ, ਤੇ ਭਾਂਡੇ ਕੱਢ ਲਈ।
ਆ ਤੇ ਨਹੀਂ ਲਿਆ ਰਮ। ਚਾਰ ਆ, ਇੱਕ ਪਲੇਟ ਹੋਣੀ ਆ।
ਪਰੇ ਇਹ ਵੀ ਉੱਤੇ ਬਈ, ਉੱਤੇ ਹੋ ਜੋ ਹੈ।
ਬੱਲਬ ਦੀ ਲੋੜ ਹੈ ਇਸ ਨੂੰ, ਬੱਲਬ ਦੀ ਲੋੜ ਹੈ ਮੈਂ
ਹੈਗੀ ਆ ਫਿਰ ਕਰੀਮੀ ਮੈਗੀ। ਆਪਣੀ ਆਪਣੀ ਚੱਕੋ ਪਲੇਟ, ਕਰੋ ਅੱਗੇ।
ਚਮਚੇ ਚੱਕੋ।
ਮਾੜਾ ਜਿਹਾ ਦੂਰ ਖੜਾ ਕਰ ਪਿੱਛੇ ਇਹਨੂੰ।
ਆ ਫੋਨ ਫੜੋ। ਹੁਣ ਠੀਕ ਹੈ ਨਾ?
ਹਾਂ
ਬਣਾਉਣੀ ਨਹੀਂ ਆਉਂਦੀ ਤੈਨੂੰ ਵਧੀਆ ਵਧੀਆ ਮੈਨੂੰ। ਹਾਂ, ਇੱਕ ਜਗ੍ਹਾ ਬਣਾ ਰਿਹਾ, ਮੈਂ ਮਿੰਟ 'ਚ ਕੈਮਰਾ ਘੁਮਾ ਦਿੰਦਾ ਹੁਣ।
ਹੈਂ
ਆਪੇ ਕੱਟ ਲਾਂਗੇ ਆਪਾਂ ਬਾਅਦ 'ਚ। ਚੱਲੀ ਜਾਂਦੇ ਫਿਰ।
ਆਵਾਜ਼ ਕਿੱਦਾਂ ਆ ਰਹੀ ਹੈ ਨਾ ਜਾਨਵਰਾਂ ਦੀ? ਆ ਦੇ।
ਆ ਨਾ ਖੜਰ
ਆਹੋ,
ਆ ਕੇ ਬਹਿ ਜਾ ਇੱਧਰ। ਦੁੱਧ ਕਿੱਥੇ ਆ? ਦੁੱਧ ਪਾ ਦਾਂ ਦੁੱਧ।
ਪਾਣਾ ਹੀ ਪੈਣਾ ਵਾ ਜੇ ਤੁਸੀਂ ਪੀਣੀ ਆ ਤਾਂ।
ਉਹ ਤੇਰਾ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਸੋਹਣਿਆ, ਛੱਡ ਜਰਾ।
ਯਾਰ ਤੂੰ ਰੱਖਿਆ ਕਿੱਥੇ ਹੈ? ਮੈਨੂੰ ਤਾਂ ਨਹੀਂ ਸਮਝ ਲੱਗ ਰਹੀ ਓਏ।
ਛੱਡ ਸੋਹਣਿਆ ਜਰਾ, ਛੱਡ ਦੇ ਜਰਾ, ਛੱਡ ਦੇ, ਛੱਡ ਦੇ।
ਹਟ ਜਾ, ਕਿੱਥੇ ਰੱਖਿਆ ਸੀਗਾ ਮੈਨੂੰ ਦੱਸੀ ਮਾੜਾ ਜਿਹਾ। ਹਟ ਜਾ ਇੱਕ ਮਿੰਟ, ਹਟ ਜਾ।
ਮੈਂ ਦੱਸਦਾ ਤੈਨੂੰ। ਹਾਂ ਹਾਂ, ਇਹਨੂੰ ਚੱਕ ਦੇ, ਜੋ ਚੱਕ ਦੇ, ਛੱਡ ਦੇ, ਕੱਢ ਦੇ, ਕੱਢ ਦੇ ਇਹਨੂੰ।
ਆਹ ਕੀ ਬਣਾਤਾ ਓਏ, ਡਿੱਗ ਜਾਣਾ ਇਹਨੇ। ਐ ਜਿੱਧਰ ਨੂੰ ਗਿਆ ਗਿਆ ਸਮਝ ਲੈ ਇੱਕ ਹਿਸਾਬ, ਇੱਕ ਵਾਰੀ ਤੈਨੂੰ ਦੱਸਤੀ ਯਾਰ ਮੈਂ, ਜਿੱਧਰ ਨੂੰ ਚਲ ਗਿਆ ਨਾ ਇਹ।
ਖੜ।
ਆ ਵਿੱਚ ਕੀ ਡਿੱਗੀ ਜਾਣਾ,
ਸਮਾਨ ਤੇਰਾ ਵੈਸੇ ਵਿੱਚ ਪਈ ਜਾਂਦਾ ਭਰਾਵਾ।
ਕੋਈ ਨੀ, ਪਤਾ ਹੀ ਨਹੀਂ। ਆ ਗਿਆ, ਆ ਗਿਆ ਵਾਲਾ।
ਆ ਕੀ ਹੈ? ਆ ਵਿੱਚ ਕੀ ਆ?
ਖੜ ਜਾ, ਖੜ ਜਾ, ਖੜ ਜਾ। ਦੇਖੀ ਫਿਰ ਆਪਾਂ ਸਾਰਾ ਕੱਢ ਦੇਣਾ ਤੇਰੇ ਸਾਹਮਣੇ, ਦੇਖੀ ਹੁਣ।
ਵਾਸ਼ਨਾ ਮਿੱਠੀ ਹੈਗੀ ਹੈ।
ਨਹੀਂ ਨਹੀਂ, ਅੱਗ ਲੱਗੂਗੀ।
ਲਾਈਟ ਨੇੜੇ ਕਰਨੀ ਥੋੜੀ।
ਬਹੁਤ ਹਨੇਰਾ ਹੋਇਆ।
ਸਨੈਪਚੈਟ ਵਾਲੀ ਵੇਖਣ ਤੇ।
ਫੜ ਤਾਂ ਉੱਥੋਂ ਕਰਤਾ, ਪੂਰਾ ਕਵਰ ਕਰ ਲਿਆ ਆਪਣਾ ਏਰੀਆ। ਤੇ ਚੰਗੀ ਜਾਨ ਬਣਾ ਐਂਡ ਪੂਰੀ ਨਹੀਂ ਬੜੀ ਸੀ ਆਪਾਂ ਬਣਾ ਤੀ।
ਕਾਫੀ ਮੈਂ ਘੈਂਟ ਬਣੀ ਨਾ।
ਪੀਓ ਕੌਫੀ ਕੁਛ।
ਮੈਗੀ ਵਾਕਿਆ ਘੈਂਟ ਹੈ।
ਹੂੰ ਓਕੇ ਆ।
ਐਂਡ ਓਕੇ, ਇੰਨੀ ਦੇਰ ਦੇ ਲੱਗ ਇਹਦੀ ਬੰਦ ਕਰਦਾ ਨਾ, ਇਹਦੀ ਤਾਂ ਨੀ ਲੋੜ ਹੈਗੀ ਲਾਈਟ ਦੀ।
ਕਿਹਦੀ?
ਇਹਦੀ
ਇਹਦੀ ਚੱਲ ਲੈਂਦੇ।
ਹੈਗੀ ਹੈ।
ਇਹਦੀ ਲੋੜ ਹੈ।
ਉਹ ਬਾਤ ਤੇਰੇ ਜਗ੍ਹਾ ਮੋਟਰਸਾਈਕਲ ਨਹੀਂ ਮਾੜੀ।
ਹੁਣ ਛੋਟਾ ਆ ਮਾਰੀ ਰਮਨ, ਲਾਈਟ ਅੱਗੇ ਜਾਓਗੇ ਮਾੜੀ ਇਹਦੇ ਉੱਤੇ।
ਪਰ ਇਹਨਾਂ ਨੇ ਲਾਤੀ ਮੁੰਡੇ ਨੇ ਕੌਫੀ ਤਾਂ।
ਨਹੀਂ ਜਿਵੇਂ ਨਾ ਕੌਫੀ ਆ ਫਿਰ ਵੀ ਆਖਰ।
ਬਣ ਗਈ ਹੋਣੀ ਆ।
ਪੂਰੀ।
ਲਾਈਟ ਮਾਰ, ਲਾਈਟ, ਲਾਈਟ ਫੜਾਓ ਯਾਰ, ਲਾਈਟ ਤੋਂ।
ਕੀੜੇ
ਹੂੰ।
ਕੀੜੇ।